ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਕਹਿੰਦੇ ਅਮਰੀਕਾ ਦੀ ਆਰਮੀ ਦਾ ਨੰਬਰ ਦੋ ਪਲੇਨ ਵੀ ਲੈਂਡਿੰਗ ਹੋ ਗਿਆ ਤੇ ਉਹਦੇ ਵਿੱਚ ਸਤਾਹਠ ਅਠਾਹਠ ਕਹਿੰਦੇ ਪੰਜਾਬੀ ਸੀ। ਤੇ ਮੈਂ ਜਿਹੜੀ ਸ਼ੁਰੂਆਤ ਕਰਨੀ ਹੈ ਨਾ, ਥੋੜਾ ਜਿਹਾ ਹਾਜ਼ਮਾ ਰੱਖ ਕੇ ਸੁਣਿਓ। ਇੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਸੀ ਕੱਲ ਏਅਰਪੋਰਟ ਤੇ, ਪ੍ਰੈਸ ਕਾਨਫਰੰਸ ਕੀਤੀ ਸੀ। ਬੜਾ ਧੱਕਾ ਹੋਇਆ ਜੀ ਪੰਜਾਬ ਦੇ ਨਾਲ। ਸੈਂਟਰ ਗਵਰਨਮੈਂਟ ਪੰਜਾਬ ਨੂੰ ਬਰਬਾਦ ਕਰ ਰਹੀ ਹੈ ਜੀ, ਬਦਨਾਮ ਕਰ ਰਹੀ ਹੈ ਜੀ। ਇੱਥੇ ਕਿਉਂ ਜਹਾਜ਼ ਉਤਾਰਿਆ? ਤੁਹਾਨੂੰ ਠੇਕਾ ਲਿਆ? ਜਿੰਨੇ ਵੀ ਇੰਡੀਆ ਦੇ ਏਅਰਪੋਰਟ ਨੇ, ਇੰਟਰਨੈਸ਼ਨਲ ਨੇ, ਉਹ ਸਾਰੇ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੇ ਆ। ਉਹਨਾਂ ਦੀ ਮਰਜ਼ੀ, ਜਿੱਥੇ ਮਰਜ਼ੀ ਉਤਾਰਨ। ਪਾਵਰ ਤਾਂ ਫੇਰ ਸੀ ਜੇ ਪੀਲੀ ਪੱਗ ਬੰਨ੍ਹ ਕੇ ਭਗਵੰਤ ਮਾਨ ਗਿਆ ਸੀ, ਏਅਰਪੋਰਟ ਦੇ ਅੰਦਰ ਐਂਟਰ ਕਰਕੇ ਦਿਖਾਉਂਦਾ, ਫਿਰ ਪਤਾ ਲੱਗਦਾ। ਜਿੱਥੇ ਜਹਾਜ਼ ਉਤਰਿਆ ਸੀ ਨਾ, ਉੱਥੇ ਵੜ ਕੇ ਦਿਖਾਉਂਦਾ, ਸਵਾਦ ਤਾਂ ਫੇਰ ਸੀ। ਇਹ ਰਾਜਨੀਤੀ ਹੈ, ਹੋਰ ਕੁਛ ਨਹੀਂ। ਜਿੱਥੇ ਮਰਜ਼ੀ ਉਤਾਰੇ ਅਗਲਾ। ਹੁਣ ਆ ਜਾਓ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਗਰੀਬ ਆ। ਇੱਕ ਰਾਜਪੁਰੇ ਦੇ ਸੀ, ਉਹ ਦੋ ਸਕੇ ਚਾਚੇ ਤਾਇਆਂ ਦੇ ਕਤਲ ਕੇਸ ਵਿੱਚ ਇਨਵੋਲਵ ਹੈਗੇ ਸੀ, ਪੀਓ ਹੋਏ ਸੀ। ਪੁਲਿਸ ਗਈ ਪਟਿਆਲੇ ਦੀ, ਜਾ ਕੇ ਗ੍ਰਿਫਤਾਰ ਕਰ ਲਏ, ਸਿੱਧੇ ਹੀ ਲੈ ਗਏ ਅਗਲੇ ਥਾਣੇ 'ਚ। ਅੱਜ ਪੇਸ਼ ਕਰਨਗੇ ਤੇ ਨਾਲ ਦੀ ਨਾਲ ਜੇਲ੍ਹ 'ਚ। ਤੇ ਪਤਾ ਕੀ ਕਹਿ ਰਹੇ ਆ? ਅਸੀਂ ਜੀ ਇੱਕ ਕਰੋੜ ਵੀਹ ਲੱਖ ਰੁਪਈਆ ਲਾਇਆ ਸੀ, ਹਲੇ ਅਸੀਂ ਗਰੀਬ ਹਾਂ। ਜਿਹੜਾ ਬੰਦਾ ਇੱਕ ਕਰੋੜ ਵੀਹ ਲੱਖ ਰੁਪਈਆ ਆਪਣੇ ਦੋ ਮੁਸਟੰਡਿਆਂ ਨੂੰ ਬਾਹਰ ਭੇਜਣ ਵਾਸਤੇ ਲਾਉਂਦਾ ਹੈ, ਜਿਹੜੇ ਕਤਲ ਕੇਸ ਦੇ ਵਿੱਚ ਲੋੜੀਂਦੇ ਸੀ ਪੁਲਿਸ ਨੂੰ, ਤੇ ਉਹ ਗਰੀਬ ਨੇ ਜੀ? ਗਰੀਬ ਨੇ ਉਹ? ਗਰੀਬ ਤਾਂ ਜਿਹੜੇ ਦਿਹਾੜੀ ਕਰਕੇ ਖਾਂਦੇ ਨੇ ਨਾ ਰੋਜ਼, ਪੱਚੀ ਤੀਹ ਹਜ਼ਾਰ ਰੁਪਇਆ ਕਮਾ ਕੇ ਆਪਣਾ ਪਰਿਵਾਰ ਪਾਲਦੇ ਨੇ, ਗਰੀਬ ਤਾਂ ਉਹ ਨੇ। ਇੱਕ ਕਰੋੜ ਵੀਹ ਲੱਖ ਵਾਲਾ ਗਰੀਬ ਨਹੀਂ, ਹਰਾਮਜ਼ਦਗੀ ਹੈ ਇਹ। ਦੂਜੀ ਗੱਲ, ਤੁਸੀਂ ਆਪਣੇ ਦੋਸ਼ੀ ਬੱਚਿਆਂ ਨੂੰ, ਜਿਨ੍ਹਾਂ ਨੇ ਕਿਸੇ ਦਾ ਕਤਲ ਕੀਤਾ, ਉਹਦੇ ਵਿੱਚ ਇਨਵੋਲਵ ਨੇ, ਪੁਲਿਸ ਨੂੰ ਲੋੜੀਂਦੇ ਸੀ, ਉਹਨਾਂ ਨੂੰ ਪੈਸੇ ਦੇ ਕੇ ਬਾਹਰ ਕੱਢਿਆ। ਗਲਤੀ ਮੰਨੋ ਆਪਣੀ। ਜਿਹੜੇ ਦੂਜੇ ਆਏ ਸੀ ਡਿਪੋਰਟ ਕੀਤੇ, ਉਹ ਵੀ ਆਪਣੇ ਘਰੇ ਆਏ ਨੇ, ਤੁਹਾਡੇ ਬੱਚੇ ਕਿਉਂ ਫੜ ਲਏ ਪੁਲਿਸ ਨੇ? ਇਹ ਸਵਾਲ ਤਾਂ ਹੈਗਾ ਹੈਗਾ ਬਹੁਤ ਵੱਡਾ। ਤੇ ਦੋ ਗੁਰਦਾਸਪੁਰ ਤੋਂ ਸੀ, ਉਹ ਕਹਿੰਦੇ ਅਸੀਂ ਨੱਬੇ ਲੱਖ ਲਾਇਆ ਸੀ, ਦਰਾਣੀ ਤੇ ਜਠਾਣੀ ਪਿੱਟਦੀਆਂ ਸੀ ਘਰੇ। ਉਹ ਗਾਣਾ ਨਹੀਂ ਸੁਣਿਆ ਹੋਣਾ ਤੁਸੀਂ, ਪੇਕੇ ਭੈਣ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀ ਤੇ ਜਠਾਣੀ, ਹੁਣ ਦੁੱਖ ਸੁੱਖ ਵੀ ਇਕੱਠੀਆਂ ਰੋਵੋ। ਕਹਿੰਦੇ ਜੀ ਪੰਤਾਲੀ ਲੱਖ ਮੈਂ ਲਾਇਆ ਸੀ, ਮੇਰੀਆਂ ਟੂਮਾਂ ਗਹਿਣੇ ਪਈਆਂ, ਇੱਕ ਕਿੱਲਾ ਪੈਲੀ ਵੇਚੀ ਸੀ ਅਸੀਂ, ਤੇ ਕੁਛ ਆੜ੍ਹਤੀ ਤੋਂ ਚੱਕਿਆ ਸੀ, ਪੰਜ ਸੱਤ ਲੱਖ ਰਿਸ਼ਤੇਦਾਰਾਂ ਤੋਂ ਫੜਿਆ ਸੀ। ਪੰਤਾਲੀ ਲੱਖ ਰੁਪਇਆ ਲਾ ਕੇ ਬੀਬਾ ਪੰਜਾਬ ਦੇ ਵਿੱਚ ਵਧੀਆ ਬਿਜ਼ਨਸ ਕੀਤਾ ਜਾ ਸਕਦਾ ਹੈ।
ਇੱਥੇ ਕੁਲਚਿਆਂ ਦੀ ਰੇਹੜੀ ਲਾਉਣ ਵਾਲੇ ਨੇ ਦਸ ਹਜ਼ਾਰ ਰੁਪਇਆ ਲਾਇਆ ਰੇਹੜੀ ਤੇ, ਪੰਦਰਾਂ ਸੌ ਰੁਪਇਆ ਦਿਹਾੜੀ ਪਾ ਕੇ ਪੰਜ ਵਜੇ ਨੂੰ ਆਪਣੇ ਬੱਚਿਆਂ ਵਿੱਚ ਚਲਾ ਜਾਂਦਾ ਉਹ ਬੰਦਾ। ਤੁਹਾਨੂੰ ਸ਼ਰਮ ਹੈ ਨਹੀਂ? ਤੁਸੀਂ ਪੰਤਾਲੀ ਲੱਖ ਲਾ ਕੇ ਗਰੀਬ ਹੋ, ਇੱਕ ਕਰੋੜ ਵੀਹ ਲੱਖ ਲਾ ਕੇ ਤੁਸੀਂ ਗਰੀਬ ਹੋ, ਏਦਾਂ ਨਹੀਂ ਹੋ ਸਕਦਾ। ਇੱਕ ਹੋਰ ਬੇਨਤੀ ਕਰਦਾ, ਇੱਕ ਉਹ ਟਮਾਟਰਾਂ ਵਾਲਾ ਗਿਆ ਸੀ ਜਿਹੜਾ ਸਕੂਲਾਂ ਵਿੱਚ ਛਾਪੇ ਮਾਰਦਾ ਸੀ, ਅਦਰਕ ਹੈਗਾ ਦਾਲ ਵਿੱਚ, ਪਿਆਜ਼ ਹੈਗਾ, ਟਮਾਟਰ ਪਾਇਆ ਸੀ ਵਿੱਚ, ਇੱਕ ਉਹ ਵਗ ਗਿਆ। ਇਹਨਾਂ ਦੇ ਪੱਲੇ ਕੀ ਹੈ? ਇਹਨਾਂ ਨੂੰ ਕਿਹਨੇ ਪੁੱਛਣਾ? ਇਹ ਤਾਂ ਹੁਣ ਪਹਿਲਾਂ ਦਿੱਲੀ ਤੋਂ ਛਿੱਤਰ ਖਾ ਕੇ ਆਏ ਨੇ, ਹੁਣ ਪੰਜਾਬ 'ਚ ਖਾਣਗੇ। ਹੁਣ ਚਾਹੁੰਦੇ ਨੇ ਵੀ ਲੋਕਾਂ ਦੀ ਹਮਦਰਦੀ ਕਿਵੇਂ ਨਾ ਕਿਵੇਂ ਇਕੱਠੀ ਕੀਤੀ ਜਾਵੇ, ਹੁਣ ਉਹ ਗੱਲ ਬਣਨੀ ਨਹੀਂ। ਕਾਂਗਰਸੀ ਵੀ ਗਏ, ਕੋਈ ਬੀਜੇਪੀ ਨੂੰ ਕਹਿੰਦਾ ਬਦਨਾਮ ਕਰਦਾ ਹੈ, ਕੋਈ ਬੀਜੇਪੀ ਦੇ ਹੱਕ 'ਚ ਖੜ ਗਿਆ। ਇਹਨਾਂ ਨੇ ਕੱਖ ਨਹੀਂ ਕਰਨਾ, ਗੋਂਗਲੂਆਂ ਤੋਂ ਮਿੱਟੀ ਝਾੜਦੇ ਜੋ ਪਾਣੀ ਵਿੱਚ ਧੋ ਪਾ ਕੇ ਧੋ ਲਓ, ਇੱਕ ਬਰਾਬਰ ਹੈ। ਕੋਈ ਧੋ ਰਿਹਾ ਸੀ ਗੋਂਗਲੂਆਂ ਨੂੰ, ਕੋਈ ਮਿੱਟੀ ਝਾੜ ਰਿਹਾ ਸੀ, ਬਸ। ਤੇ ਇਹ ਕਹਿੰਦਾ ਜੀ ਛੇਤੀ ਛੇਤੀ ਏਜੰਟਾਂ ਦੇ ਨਾਂ ਦਿਓ ਸਾਨੂੰ, ਅਸੀਂ ਕਾਰਵਾਈ ਕਰੀਏ, ਉਧਰੋਂ ਚੰਦਾ ਇਕੱਠਾ ਕਰੀਏ। ਮਤਲਬ ਕਿ ਵੀ ਏਜੰਟ ਨੂੰ ਬੁਲਾਈਏ ਦਫ਼ਤਰ ਦੇ ਵਿੱਚ, ਹਾਂ ਬਈ ਤੈਨੂੰ ਪੰਤਾਲੀ ਲੱਖ ਦਿੱਤਾ ਸੀ, ਰਾਜੀ ਬੰਦਾ ਕਰਾ ਦਾਂਗੇ, ਦਸ ਲੱਖ ਕੱਢ। ਹੁਣ ਏਦਾਂ ਪੈਸਾ ਬਟੋਰਨਾ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਨੇ ਨਾ ਅਮਰੀਕਾ ਤੋਂ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਇੱਥੋਂ ਜਿਹੜਾ ਗੰਦ ਭੇਜਿਆ ਸੀ, ਹੁਣ ਜਿਨ੍ਹਾਂ ਨੇ ਕਤਲ ਕੀਤਾ ਰਾਜਪੁਰੇ ਵਾਲਿਆਂ ਨੇ, ਉਹ ਤੁਸੀਂ ਭਗੌੜੇ ਕੀਤੇ ਸੀ ਆਪਣੇ ਬੱਚੇ ਵੀ ਬਚ ਰਹਿਣਗੇ, ਤੇ ਅਗਲੇ ਤੁਹਾਡੇ ਗੰਦ ਨੂੰ ਕਿਉਂ ਸੰਭਾਲਣਗੇ ਬਈ? ਅਗਲੇ ਤੁਹਾਡੇ ਗੰਦ ਨੂੰ ਕਿਉਂ ਸੰਭਾਲਣਗੇ? ਤੁਹਾਡੀ ਗੰਦਗੀ ਸੀ ਤੁਹਾਡੀ ਝੋਲੀ ਵਿੱਚ ਪਾਤੀ ਅਗਲਿਆਂ ਨੇ, ਬੈਠੇ ਰਹੋ ਘਰੇ। ਹੁਣ ਮੈਂ ਤੇ ਇੱਕ ਬੇਨਤੀ ਕਰਨੀ ਹੈ, ਹਮਦਰਦੀ ਹੈ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ। ਜੇ ਕੋਈ ਨੌਜਵਾਨ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜਾ ਹੁੰਦਾ ਹੈ, ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਖੜਾ ਕਰਦਾ ਹੈ, ਉਹਦੀ ਹੈਲਪ ਕਰਨੀ ਜ਼ਰੂਰੀ ਹੈ। ਪਰ ਯਾਰ ਹਰਾਮਜ਼ਾਦਗੀਆਂ ਕਿਉਂ ਕਰਦੇ ਹੋ, ਹਰਾਮਖੋਰੀਆਂ ਕਿਉਂ ਕਰਦੇ ਹੋ? ਇੱਥੇ ਉਹ ਬੰਦੇ ਵੀ ਮੈਨੂੰ ਮਿਲੇ ਜਿਨ੍ਹਾਂ ਕੋਲ ਇੱਕ ਪੈਨ ਤੇ ਇੱਕ ਕਾਪੀ ਸੀ। ਉਹ ਬੰਦੇ ਜਿੱਥੇ ਵੀ ਕੰਮ ਕਰ ਕੀਤਾ ਉਹਨਾਂ ਨੇ, ਉਹ ਕਹਿੰਦੇ ਅਸੀਂ ਪੰਜ ਸੌ ਤੋਂ ਸ਼ੁਰੂ ਕੀਤਾ, ਅੱਜ ਪੰਜ ਲੱਖ ਰੁਪਇਆ ਕਮਾ ਰਹੇ ਹਾਂ ਇੰਡੀਆ ਵਿੱਚ ਰਹਿ ਕੇ। ਉਹ ਬੰਦੇ ਵੀ ਹੈਗੇ ਇੱਥੇ। ਤੇ ਤੁਸੀਂ ਇੱਕ ਕਰੋੜ ਵੀਹ ਲੱਖ ਲਾਇਆ ਜੀ ਅਸੀਂ। ਇਹ ਕਹਿੰਦਾ ਮੈਂ ਪੈਂਹਠ ਲੱਖ ਲਾਤਾ। ਇਹ ਕਹਿੰਦਾ ਕਹਿੰਦਾ ਮੈਂ ਕੋਠੀ ਵੇਚਤੀ। ਪਿਓ ਪਤਾ ਕਹਿੰਦਾ ਕਹਿੰਦਾ ਸੱਤ ਅੱਠ ਹਜ਼ਾਰ ਮਹੀਨੇ ਤੇ ਡਰਾਈਵਰੀ ਕਰਕੇ ਰੋਟੀ ਖਾਨਾ। ਜੇ ਤੂੰ ਸੱਤ ਅੱਠ ਹਜ਼ਾਰ ਤੇ ਨੌਕਰੀ ਕਰਕੇ ਰੋਟੀ ਖਾ ਰਿਹਾ ਹੈ, ਫਿਰ ਆਪਣੇ ਮਸਟੰਡਿਆਂ ਨੂੰ ਬਾਹਰ ਕਿਉਂ ਕੱਢਿਆ ਸੀ? ਸ਼ਰਮ ਨਹੀਂ ਆਈ ਮਾੜੀ ਮੋਟੀ? ਇਹ ਗੱਲਾਂ ਨਾ ਕੌੜੀਆਂ ਨੇ। ਹਾਲਾਂਕਿ ਮੇਰੇ ਆਪਣੇ ਤਿੰਨ ਬੱਚੇ ਆ, ਕਿਸੇ ਨੂੰ ਇਹ ਗੱਲ ਕਹਿੰਦੇ ਚੰਗੀ ਨਹੀਂ ਲੱਗਦੀ, ਪਰ ਜਦੋਂ ਤੁਸੀਂ ਢੰਡੋਰਾ ਪਿੱਟਦੇ ਹੋ ਨਾ, ਹਾਏ ਮਰ ਗਈ, ਅਸੀਂ ਤਾਂ ਗਰੀਬ ਸੀ, ਸਾਨੂੰ ਕੰਮ ਨਹੀਂ ਮਿਲਦਾ, ਉਦੋਂ ਕਹਿਣਾ ਪੈਂਦਾ। ਕਿਉਂ ਨਹੀਂ ਕੰਮ ਮਿਲਦਾ ਦੱਸੋ ਸਹੀ? ਕਿੱਥੇ ਨਹੀਂ ਕੰਮ ਹੈਗਾ? ਯੂਪੀ ਤੋਂ, ਬਿਹਾਰ ਤੋਂ ਪੰਜਾਬ ਦੇ ਵਿੱਚ ਇੰਨੇ ਪ੍ਰਵਾਸੀ ਆਏ ਨੇ। ਮੈਨੂੰ ਇੱਕ ਪ੍ਰਵਾਸੀ ਦੇ ਘਰੇ ਜਾਣ ਦਾ ਮੌਕਾ ਮਿਲਿਆ ਤਿੰਨ ਕੁ ਸਾਲ ਪਹਿਲਾਂ, ਅੰਮ੍ਰਿਤਸਰ ਦੀ ਮੈਂ ਗੱਲ ਕਰਦਾ, ਤੇ ਉਹਨੇ ਵਧੀਆ ਪੌਸ਼ ਏਰੀਏ ਵਿੱਚ ਕੋਠੀ ਪਾਈ ਸੀ, ਕਰੋੜ ਰੁਪਈਆ ਉਹਦੀ ਕੋਠੀ ਤੇ ਲੱਗਾ ਹੋਇਆ ਸੀ ਪਲਾਟ ਤੋਂ ਬਿਨਾਂ। ਉਹਦੇ ਘਰੇ ਪੰਦਰਾਂ ਲੱਖ ਦੀ ਗੱਡੀ ਖੜੀ ਸੀ ਤੇ ਵਧੀਆ ਆਫਿਸ ਬਣਾਇਆ ਹੋਇਆ ਸੀ। ਕੰਮ ਕੀ ਕਰਦਾ ਸੀ ਉਹ? ਸਬਜ਼ੀ ਦਾ, ਮੰਡੀ ਦੇ ਵਿੱਚ। ਤੇ ਉਹ ਬੰਦਾ ਕਹਿੰਦਾ ਜੀ ਦੋ ਟਰੱਕ ਅਗਲੇ ਸਾਲ ਪਾਉਣੇ ਆ, ਪ੍ਰਵਾਸੀ ਸੀ ਉਹ। ਤੇ ਅਸੀਂ ਅਮਰੀਕਾ ਜਾ ਕੇ ਜੱਜ ਲੱਗੇ ਆ, ਡੀਸੀ ਲੱਗੇ ਆ, ਅਸੀਂ ਵੀ ਟੋਇਲਟਾਂ ਹੀ ਸਾਫ਼ ਕਰਨੀਆਂ ਉੱਥੇ, ਖੇਤਾਂ ਵਿੱਚ ਹੀ ਜਾ ਕੇ ਕੰਮ ਕੀਤਾ ਸੀ। ਬਹੁਤ ਕੁਛ ਹੈ ਇੱਥੇ ਕਰਨ ਵਾਸਤੇ। ਇੱਥੇ ਬਹੁਤੇ ਲੀਡਰਾਂ ਨੇ ਕੱਲ ਨਾ ਪੋਲਿਟਿਕਸ, ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ। ਜਿੰਨੇ ਵੀ ਬਾਹਰ ਗਏ ਹੋ ਜਾਂ ਜਾਣਾ ਚਾਹੁੰਦੇ ਹੋ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਗਲਤੀ ਕੀਤੀ ਹੈ। ਮੈਂ ਤਾਂ ਇਹ ਵੀ ਕਹੂੰਗਾ, ਜਿਹੜੇ ਏਜੰਟਾਂ ਨੇ ਤੁਹਾਨੂੰ ਬਾਹਰ ਭੇਜਿਆ ਉਹਨਾਂ ਦਾ ਕੋਈ ਕਸੂਰ ਨਹੀਂ। ਉਹ ਏਜੰਟ ਤੁਹਾਡੇ ਘਰ ਵਿੱਚ ਕੋਈ ਨਹੀਂ ਆਇਆ, ਕਿਸੇ ਨੇ ਤੁਹਾਨੂੰ ਆ ਕੇ ਨਹੀਂ ਕਿਹਾ ਵੀ ਸੱਠ ਲੱਖ ਕੱਢੋ, ਤੁਸੀਂ ਗਏ ਹੋ। ਹੁਣ ਜਿਨ੍ਹਾਂ ਨੇ ਰਾਜਪੁਰੇ ਵਾਲੇ ਨੇ ਕਤਲ ਕੀਤਾ ਸੀ, ਫੜ ਲਿਆ ਅਗਲੇ ਨੇ ਏਅਰਪੋਰਟ ਤੋਂ ਪੁਲਿਸ ਵਾਲਿਆਂ ਨੇ, ਤੇ ਉਹ ਤੁਸੀਂ ਭਜਾਏ ਸੀ ਇੱਥੋਂ ਵੀ ਸਾਡੇ ਬੱਚਿਆਂ ਤੇ ਪਰਚਾ ਨਾ ਹੋ ਜਾਏ, ਜੇਲ੍ਹ ਵਿੱਚ ਨਾ ਜਾਣਾ ਪੈ ਜੇ। ਇਹ ਕਰਤੂਤ ਤਾਂ ਸਾਡੀ ਆਪਣੀ ਹੈ, ਇਹ ਟਰੰਪ ਦਾ ਕਸੂਰ ਹੈ। ਅਗਲੇ ਨੇ ਤਾਂ ਵੋਟਾਂ ਲਈਆਂ ਨੇ, ਟਰੰਪ ਕਹਿੰਦਾ ਦੋ ਸਾਲ ਦੇ ਵਿੱਚ ਅਮਰੀਕਾ ਨੂੰ ਸਾਫ਼ ਸੁਥਰਾ ਬਣਾ ਦੂੰ, ਪੱਧਰਾ ਕਰ ਦੂੰ, ਜਿੰਨੀ ਗੰਦਗੀ ਹੈ ਕਹਿੰਦਾ ਸਾਫ਼ ਕਰ ਦੂੰ। ਅਗਲੇ ਨੇ ਸ਼ੁਰੂ ਕਰਤੀ। ਅਗਲੇ ਨੇ ਦੇਖਿਆ ਵੀ ਸਭ ਤੋਂ ਵੱਡੀ ਗੰਦਗੀ ਜਿਹੜੀ ਹੈ ਉਹ ਪੰਜਾਬ ਦੀ ਹੈ। ਅਗਲੇ ਲਿਆ ਕੇ ਗੰਦਗੀ ਪੰਜਾਬ 'ਚ ਉਤਾਰ ਰਹੇ ਨੇ। ਏਦਾਂ ਨਾ ਕਹੋ ਪੰਜਾਬ ਨੂੰ ਬਰਬਾਦ ਬਦਨਾਮ ਕਰਦੇ। ਨਾ ਨਾ ਨਾ, ਬਦਨਾਮ ਕੋਈ ਨਹੀਂ ਕਰਦਾ। ਮੰਨੋ ਵੀ ਸਾਡੀ ਗਲਤੀ ਸੀ, ਅਸੀਂ ਭਗੌੜੇ ਹੋ ਕੇ ਗਏ ਸੀ। ਹੁਣ ਵੀਡੀਓ ਸੁਣ ਲਿਓ, ਸੁਣ ਕੇ ਹੋਰ ਤਾਂ ਕੋਈ ਚਾਰਾ ਚੱਲਣਾ ਨਹੀਂ, ਤੇ ਗਾਲਾਂ ਮੈਨੂੰ ਕੱਢਣੀਆਂ ਹੋਣ ਕੱਢੀ ਚੱਲਿਓ। ਅਸੀਂ ਤਾਂ ਬੇਸ਼ਰਮ ਹੋ ਕੇ ਬੋਲਦੇ ਹਾਂ ਜਮਾਂ, ਸਾਨੂੰ ਕੋਈ ਮਤਲਬ ਨਹੀਂ ਇਸ ਚੀਜ਼ ਦਾ। ਅਸੀਂ ਤਾਂ ਨੱਕ ਤੇ ਮਾਰਨੀ ਹੈ। ਜਿਹੜਾ ਬੰਦਾ ਵੀ ਗਲਤੀ ਕਰਦਾ ਹੈ ਉਹਨੂੰ ਕਹਿਣਾ ਵੀ ਇੱਥੇ ਪੁੱਤ ਮੇਰਾ ਤੂੰ ਗਲਤ ਸੀ। ਜਿੱਥੇ ਸਹੀ ਹੋਊ ਕੋਈ ਉੱਥੇ ਉਹਨੂੰ ਸਹੀ ਕਵਾਂਗੇ ਠੋਕ ਕੇ, ਭਾਵੇਂ ਮੇਰਾ ਦੁਸ਼ਮਣ ਕਿਉਂ ਨਾ ਹੋਵੇ, ਭਾਵੇਂ ਮੇਰਾ ਆਪਣਾ ਕਿਉਂ ਨਾ ਹੋਵੇ, ਜੇ ਉਹ ਗਲਤ ਹੋਊ ਉਹਨੂੰ ਗਲਤ ਕਵਾਂਗੇ ਅਸੀਂ।
ਇੱਕ ਬੇਨਤੀ ਹੋਰ ਸੁਣਿਓ ਧਿਆਨ ਦੇ ਨਾਲ। ਬਹੁਤੇ ਲੋਕ ਪੰਜਾਬ ਦੇ ਵਿੱਚ ਉਹ ਨੇ ਜਿਨ੍ਹਾਂ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਇੱਥੇ, ਉਹ ਨੇ। ਇੱਕ ਸਾਡੇ ਕੋਲੇ ਕੈਨੇਡਾ ਚੱਲ ਗਿਆ, ਸਰਪੰਚ ਸੀ ਉਹ ਦੁਆਬੇ ਦਾ, ਤੇ ਸਟੋਰ ਤੇ ਉਹਨੂੰ ਇੱਕ ਕੁੜੀ ਸੀ ਉੱਥੇ ਛੋਟੀ ਜਿਹੀ, ਉਹ ਕਹਿੰਦੇ, ਅੰਕਲ ਜੀ, ਆਹ ਜਿਹੜੇ ਬੈਂਗਣਾਂ ਦੇ ਟੋਕਰੇ ਨਾ ਬਤਾਊਆਂ ਦੇ, ਇਹ ਤੁਸੀਂ ਧੋ ਧੋ ਕੇ ਰੱਖਣੇ ਇੱਥੇ। ਉਹਨੂੰ ਕਹਿੰਦਾ, ਜੀ ਮੈਂ ਤਾਂ ਸਰਪੰਚ ਹਾਂ। ਉਹ ਕਹਿੰਦੀ, ਦਿਹਾੜੀ ਲੈਣੀ ਹੈ ਕਿ ਸਰਪੰਚੀ ਦੇਵਾਂ? ਨਹੀਂ, ਕਹਿੰਦਾ ਦਿਹਾੜੀ ਤਾਂ ਲੈਣੀ ਹੈ, ਟਿਕਟ ਪੂਰੀ ਕਰਨੀ ਹੈ। ਫਿਰ ਕਹਿੰਦੀ, ਬੈਂਗਣਾਂ ਦੇ ਟੋਕਰੇ ਚੱਕ, ਧੋ ਧੋ ਕੇ ਅੰਦਰ ਚਿਣ। ਇਹ ਮੇਰੇ ਸਾਹਮਣੇ ਦੀ ਗੱਲ ਹੈ। ਮੈਨੂੰ ਗੁਰਦੁਆਰੇ ਕਹਿੰਦਾ, ਗਿਆਨੀ ਜੀ, ਉਹ ਕੁੜੀ ਨੇ ਤਾਂ ਮੇਰੀ ਇਨਸਲਟ ਕਰਤੀ, ਮੈਂ ਤਾਂ ਕਹਿੰਦਾ ਸਰਪੰਚ ਸੀ। ਮੈਂ ਕਿਹਾ ਸਰਪੰਚ ਤੂੰ ਪੰਜਾਬ ਸੀ, ਇੱਥੇ ਨਹੀਂ, ਇੱਥੇ ਦਿਹਾੜੀਦਾਰ ਹੈ। ਸਮਝ ਆਈ ਗੱਲ ਦੀ? ਆਹ ਕਰਤੂਤਾਂ ਨੇ ਸਾਡੀਆਂ। ਬਹੁਤ ਕੁਛ ਹੈ ਇੱਥੇ ਕਰਨ ਵਾਸਤੇ, ਕਰ ਲਓ। ਜਿਹੜੇ ਬੰਦੇ ਕੰਮ ਕਰਦੇ ਨੇ ਨਾ, ਉਹਨਾਂ ਤੋਂ ਅਕਲ ਲੈ ਲਓ ਮਾੜੀ ਮੋਟੀ। ਭਈਆ ਰੇਹੜੀ ਲਾ ਕੇ ਸਬਜ਼ੀ ਵੇਚ ਰਿਹਾ, ਗੋਲ ਗੱਪੇ ਵੇਚ ਰਿਹਾ, ਤੇ ਘਰ ਵਾਲੀ ਵੱਡੇ ਵੱਡੇ ਘਰਾਂ ਦੇ ਵਿੱਚ ਜਾ ਕੇ ਪੋਚੇ ਲਾ ਲਾ ਕੇ ਵੀਹ ਵੀਹ ਹਜ਼ਾਰ ਰੁਪਏ ਕਮਾ ਰਹੀ ਹੈ, ਤੇ ਸਾਨੂੰ ਸ਼ਰਮ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।